ਦੋਸਤੋ, ਅੱਜ ਦਾ ਵਿਸ਼ਾ ਹੈ ਸ਼ੇਰ ਦੀ ਖੱਲ ਵਿੱਚ ਗਿੱਦੜ। ਇੱਕ ਵਾਰੀ ਦੀ ਗੱਲ ਹੈ ਕਿ ਕਿਸੇ ਜੰਗਲ ਵਿੱਚ ਕਿਸੇ ਬਿਮਾਰੀ ਨਾਲ ਇੱਕ ਸ਼ੇਰ ਦੀ ਮੌਤ ਹੋ ਗਈ। ਉਸ ਜੰਗਲ ਵਿੱਚ ਹੋਰ ਵੀ ਬਹੁਤ ਕਿਸਮ ਦੇ ਜਾਨਵਰ, ਜਿਵੇਂ ਗਿੱਦੜ, ਲੂੰਬੜੀ, ਖਰਗੋਸ਼, ਹਿਰਨ, ਬਾਂਦਰ ਅਤੇ ਹੋਰ ਵੀ ਕਈ ਤਰ੍ਹਾਂ ਦੇ ਜਾਨਵਰ ਰਹਿੰਦੇ ਸਨ। ਇੱਕ ਦਿਨ ਇੱਕ ਗਿੱਦੜ ਉਸ ਮਰੇ ਹੋਏ ਸ਼ੇਰ ਕੋਲ ਦੀ ਲੰਘ ਰਿਹਾ ਸੀ। ਉਸ ਗਿੱਦੜ ਦੇ ਮਨ ਵਿੱਚ ਇਹ ਖਿਆਲ ਆਇਆ ਕਿ ਕਿਉਂ ਨਾ ਮੈਂ ਇਸ ਸ਼ੇਰ ਦੀ ਖੱਲ ਉਤਾਰ ਕੇ ਆਪਣੇ ਸਰੀਰ ਉੱਤੇ ਪਾ ਲਵਾਂ ਅਤੇ ਫਿਰ ਇਸ ਜੰਗਲ ਦਾ ਰਾਜਾ ਬਣ ਕੇ ਬੈਠ ਜਾਵਾਂ। ਇਹ ਸੋਚ ਕੇ ਉਸਨੇ ਉਸ ਮਰੇ ਹੋਏ ਸ਼ੇਰ ਦੀ ਖੱਲ ਉਤਾਰ ਲਈ ਅਤੇ ਆਪਣੇ ਸਰੀਰ ਉੱਤੇ ਫਿੱਟ ਕਰ ਲਈ। ਇਸ ਤਰ੍ਹਾਂ ਕਰਨ ਨਾਲ ਉਹ ਬਿਲਕੁਲ ਸ਼ੇਰ ਵਾਂਗ ਦਿਸਣ ਲੱਗਾ। ਬਸ ਫਿਰ ਕੀ ਸੀ, ਉਹ ਗਿੱਦੜ ਅਗਲੇ ਹੀ ਦਿਨ ਤੋਂ ਆਪਣੇ ਆਪ ਨੂੰ ਪੂਰੇ ਜੰਗਲ ਦਾ ਰਾਜਾ ਸਮਝਣ ਲੱਗਾ। ਉਹ ਹਰ ਇੱਕ ਜਾਨਵਰ ਉੱਪਰ ਆਪਣਾ ਰੋਹਬ ਮਾਰਨ ਲੱਗ ਪਿਆ। ਬਾਕੀ ਜਾਨਵਰ ਜਾਨਵਰ ਵੀ ਉਸ ਤੋਂ ਡਰਦੇ ਉਹਦੇ ਮੂਹਰੇ ਬਿਲਕੁਲ ਨਾ ਬੋਲਣ, ਤਾਂ ਕਿ ਉਹ ਕਿਸੇ ਨੂੰ ਮਾਰ ਕੇ ਨਾ ਖਾ ਜਾਵੇ। ਉਹ ਨਿੱਕੀ ਨਿੱਕੀ ਗੱਲ ਤੋਂ ਹਰ ਇੱਕ ਜਾਨਵਰ ਦੀ ਬੇਇੱਜ਼ਤੀ ਕਰ ਦਿੰਦਾ ਸੀ ਅਤੇ ਡਰਾ ਕੇ ਰੱਖ ਰੱਖਦਾ ਸੀ। ਇਸ ਤਰ੍ਹਾਂ ਉਸਨੇ ਪੂਰੇ ਜੰਗਲ ਵਿੱਚ ਆਪਣੀ ਚੌਧਰ ਜਮਾ ਲਈ। ਇੱਕ ਦਿਨ ਉਸਨੇ ਜੰਗਲ ਦੇ ਸਾਰੇ ਜਾਨਵਰਾਂ ਨੂੰ ਇਕੱਠਾ ਕਰਕੇ ਇੱਕ ਮੀਟਿੰਗ ਕੀਤੀ। ਉਹ ਆਪ ਇੱਕ ਉੱਚੇ ਚਬੂਤਰੇ ਉੱਪਰ ਰਾਜਾ ਬਣ ਕੇ ਬੈਠ ਗਿਆ ਅਤੇ ਬਾਕੀ ਸਾਰੇ ਜਾਨਵਰ ਉਸਦੇ ਸਾਹਮਣੇ ਡਰਦੇ ਮਾਰੇ ਨੀਵੀਆਂ ਪਾ ਕੇ ਬੈਠ ਗਏ। ਉਹ ਰੋਹਬ ਮਾਰ-ਮਾਰ ਇਹ ਹਦਾਇਤਾਂ ਕਰ ਰਿਹਾ ਸੀ ਕਿ ਮੇਰੇ ਪੁੱਛੇ ਬਗੈਰ ਕੋਈ ਵੀ ਜਾਨਵਰ ਪਾਣੀ ਵਾਲੀ ਢਾਬ ਵਿੱਚੋਂ ਪਾਣੀ ਨਾ ਪੀਵੇ, ਪਾਣੀ ਗੰਦਾ ਨਾ ਕਰੇ, ਜੰਗਲ ਵਿੱਚ ਗੰਦ ਨਾ ਪਾਵੇ ਅਤੇ ਮੇਰੇ ਹੁਕਮ ਤੋਂ ਬਿਨਾਂ ਜੰਗਲ ਦਾ ਪੱਤਾ ਵੀ ਨਹੀਂ ਝੂਲਣਾ ਚਾਹੀਦਾ, ਨਹੀਂ ਤਾਂ ਮੇਰੇ ਸੁਭਾਅ ਦਾ ਸਭ ਨੂੰ ਪਤਾ ਹੈ। ਉਸ ਦੀਆਂ ਇਹ ਗੱਲਾਂ ਸੁਣ ਕੇ ਸਾਰੇ ਜਾਨਵਰ ਉੱਪਰ ਧੌਣ ਨਹੀਂ ਚੁੱਕ ਰਹੇ ਸਨ ਅਤੇ ਡਰ ਕੇ ਸਹਿਮੇ ਸਹਿਮੇ ਗੱਲਾਂ ਸੁਣ ਰਹੇ ਸਨ। ਅਚਾਨਕ ਇੱਕ ਬਾਂਦਰ ਦੀ ਨਿਗਾਹ ਉਸਦੀ ਪੂਛ ਉੱਪਰ ਪੈ ਗਈ, ਜਿੱਥੋਂ ਉਸਦੀ ਸ਼ੇਰ ਵਾਲੀ ਖੱਲ ਉਤਰ ਕੇ ਪੂਛ ਨੰਗੀ ਹੋਈ ਪਈ ਸੀ। ਉਸ ਬਾਂਦਰ ਨੇ ਇਹ ਸਾਰੀ ਗੱਲ ਆਪਣੇ ਨਾਲ ਦੇ ਜਾਨਵਰਾਂ ਨੂੰ ਵੀ ਦੱਸ ਦਿੱਤੀ ਕਿ ਇਹ ਸ਼ੇਰ ਨਹੀਂ ਹੈ, ਸਗੋਂ ਇਹ ਗਿੱਦੜ ਹੈ, ਪਰ ਇਸਨੇ ਸ਼ੇਰ ਵਾਲੀ ਖੱਲ ਪਾਈ ਹੋਈ ਹੈ।
ਬਸ ਫਿਰ ਕੀ ਸੀ, ਇਹ ਦੇਖ ਕੇ ਸਾਰੇ ਜਾਨਵਰਾਂ ਦਾ ਜੋ ਸ਼ੇਰ ਵਾਲਾ ਡਰ ਸੀ, ਉਹ ਦੂਰ ਹੋ ਗਿਆ ਅਤੇ ਉਹਨਾਂ ਨੇ ਉਸ ਗਿੱਦੜ ਉੱਤੇ ਧਾਵਾ ਬੋਲ ਦਿੱਤਾ। ਕਿਸੇ ਨੇ ਉਸਦੀ ਪੂਛ ਪੱਟ ਦਿੱਤੀ, ਕਿਸੇ ਨੇ ਉਸਦੇ ਉਸਦੀ ਖਿੱਚ ਕੇ ਸ਼ੇਰ ਵਾਲੀ ਖੱਲ ਲਾਹ ਦਿੱਤੀ ਅਤੇ ਮਾਰ-ਮਾਰ ਉਸਦੀ ਵੰਝਲੀ ਬਣਾ ਦਿੱਤੀ। ਸੋ ਦੋਸਤੋ, ਇਸ ਕਹਾਣੀ ਤੋਂ ਸਾਨੂੰ ਸਿੱਖਿਆ ਇਹ ਮਿਲਦੀ ਹੈ ਕਿ ਅਸੀਂ ਕਈ ਵਾਰ ਰੋਹਬ ਸ਼ੋਹਬ ਵਾਲੇ ਆਦਮੀ ਨੂੰ ਦੇਖ ਕੇ ਡਰ ਜਾਂਦੇ ਹਾਂ ਅਤੇ ਅਸੀਂ ਉਸਦੇ ਝੂਠ ਦੀ ਝੂਠ ਵੀ ਸੱਚ ਸਮਝ ਕੇ ਮੰਨ ਲੈਂਦੇ ਹਾਂ। ਜੇਕਰ ਅਸੀਂ ਚੰਗੀਆਂ ਕਿਤਾਬਾਂ ਪੜ੍ਹੀਆਂ ਹੋਣ ਅਤੇ ਗਿਆਨਵਾਨ ਹੋਈਏ ਤਾਂ ਅਸੀਂ ਉਸ ਆਦਮੀ ਨੂੰ ਗੱਲਾਂ-ਗੱਲਾਂ ਵਿੱਚ ਹੀ ਪਰਖ ਸਕਦੇ ਹਾਂ ਕਿ ਇਹ ਕਿੰਨੇ ਕੁ ਪਾਣੀ ਵਿੱਚ ਹੈ। ਸਾਡੇ ਸਮਾਜ ਵਿੱਚ ਇਸ ਤਰ੍ਹਾਂ ਦੀ ਸ਼ੇਰ ਦੀ ਖੱਲ ਵਾਲੇ ਬਹੁਤ ਗਿੱਦੜ ਘੁੰਮ ਰਹੇ ਹਨ, ਜੋ ਸਾਨੂੰ ਮੂਰਖ ਬਣਾ ਰਹੇ ਹਨ। ਅਸੀਂ ਕੋਸ਼ਿਸ਼ ਇਹ ਕਰਨੀ ਹੈ ਕਿ ਅਸੀਂ ਹਰ ਇੱਕ ਵਿਸ਼ੇ ਦਾ, ਚਾਹੇ ਉਹ ਧਾਰਮਿਕ ਵਿਸ਼ਾ ਹੋਵੇ, ਸਿਹਤ ਸੰਬੰਧੀ ਵਿਸ਼ਾ ਹੋਵੇ, ਰਾਜਨੀਤਿਕ ਵਿਸ਼ਾ ਹੋਵੇ, ਹਰ ਇੱਕ ਵਿਸ਼ੇ ਦੀ ਪੂਰੀ ਜਾਣਕਾਰੀ ਹਾਸਲ ਕਰਨੀ ਹੈ। ਜੇਕਰ ਸਾਨੂੰ ਹਰ ਇੱਕ ਵਿਸ਼ੇ ਦੀ ਜਾਣਕਾਰੀ ਹੋਵੇਗੀ, ਫਿਰ ਹੀ ਅਸੀਂ ਇਹਨਾਂ ਸ਼ੇਰ ਦੀ ਖੱਲ ਵਾਲੇ ਗਿੱਦੜਾਂ ਨੂੰ ਪਹਿਚਾਣ ਸਕਦੇ ਹਾਂ। ਸੋ ਮੈਨੂੰ ਉਮੀਦ ਹੈ ਕਿ ਆਪ ਜੀ ਨੂੰ ਮੇਰੀ ਇਹ ਕਹਾਣੀ ਚੰਗੀ ਲੱਗੀ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੇ ਤਾਂ ਵੀਡੀਓ ਨੂੰ subscribe, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਕੋਈ ਚੰਗਾ ਮਾੜਾ ਕਮੈਂਟ ਵੀ ਜ਼ਰੂਰ ਕਰਨਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।